ਚੱਲ ਕੋਈ ਨਹੀਂ, ਮੰਡੀ ਸਾਰੇ ਭਰਾ ਹੀ ਆ।
ਉਹ ਦੇ ਦੇ ਬੱਕਰੀ ਆ ਭਰਾਵੋ, ਜਿਵੇਂ ਡਾਂਗਾ ਪਾਈ ਫਿਰ ਤੰਬੂ।
ਯਾਰ ਇੱਕ ਵਾਰੀ ਯਾਰ ਇੱਕ ਚੱਲਿਆ ਤੇ ਫਿਰ ਲੈ ਯਾਰ।
ਉਹ ਲਾਉਂਗਾ ਇੱਕ ਯਾਰ ਯਾਰ ਵੀਡੀਓ ਇੱਕ ਮਿੰਟ ਚ ਬਣ ਜੂਗੀ ਪਰੇ ਫਿਰ।
ਇਹ ਥੱਲੇ ਲੱਗਦਾ ਸਿਰ ਨਾਲ।
ਉਹ ਮਾੜਾ ਮੋਟਾ ਮੱਥਾ ਵੀ ਵੱਜੇ।
ਬਾਹਲਾ ਕੱਚੇ 'ਚ ਕੰਮ ਖਰਾਬ ਹੋ ਜਾਂਦਾ ਨਾ, ਮੈਂ ਤੈਨੂੰ ਦੱਸ ਤੇ ਦੋ ਸੌ ਘੱਟ ਦੇ ਦੇ, ਚੌਦਾਂ ਨੂੰ ਯਾਰ।
ਤੂੰ ਕੱਚੇ ਦੱਸ ਤਾਂ ਸਹੀ। ਸੌ ਦੋ ਸੌ ਨਾਲ ਨਹੀਂ ਫਰਕ ਪੈਂਦਾ।
ਹੋਰ ਫਿਰ ਫਿਰ ਲੈ ਜਾ ਫਿਰ, ਹੋਰ ਜੇ ਲਾਈ ਖੜਾ ਉਹ ਲੈ।
ਸਾਢੇ ਸਾਢੇ
ਸਾਢੇ ਨੌ
ਨਹੀਂ ਗਿਆਨੀ
ਸਾਢੇ ਨੌ ਨੌ ਦੀ ਆ ਗਿਆ, ਉਨੱਤੀ ਹਜ਼ਾਰ, ਸਾਢੇ ਉਨੱਤੀ ਹੋ ਗਿਆ, ਸਤਾਈ। ਹਾਂ,
ਨੌ ਦੀ ਸਤਾਈ, ਅਠਾਈ, ਸਾਢੇ ਅਠਾਈ ਹੋ ਗਿਆ।
ਸਾਢੇ ਅਠਾਈ।
ਹਾਂ
ਹਾਂ,
ਯਾਰ ਨਹਿਰੂ ਜੇ ਲੈ ਕੇ ਜਾਣੀ ਸਾਢੇ ਤੇਰਾਂ ਨੂੰ ਲੈ ਜੀ ਯਾਰ, ਬਸ ਆਪਾਂ ਪੰਜ ਸੌ ਘੱਟ ਗਈ ਯਾਰ, ਸਿੱਧੀ ਗੱਲ। ਆਪਾਂ ਪਹਿਲਾਂ ਹੀ ਮੈਂ ਮੰਗਿਆ ਹੀ ਉਹੀ ਆ।
ਆ ਲੈ ਯਾਰ, ਆ ਲੈ ਫੜ।
ਨਹੀਂ ਯਾਰ, ਕਿਉਂ ਚੱਕਰਾਂ 'ਚ ਪਾਉਂਦਾ ਮੈਂ ਫੜ ਫਿਰ ਵੀਡੀਓ ਬਣਾ ਲਈ ਲੈ।
ਉਹ ਪੈ ਚੱਕਰਾਂ 'ਚ ਤਾਂ ਪੈਣਾ ਪਊ। ਚੱਕਰ ਤਾਂ ਯਾਰ ਸਾਨੂੰ ਆ, ਤੁਹਾਨੂੰ ਕਾਹਦੇ?
ਹਾਂ
ਤੈਨੂੰ ਨਾ ਵੇਚਣ ਵਾਲੇ ਨੂੰ ਨਾ ਲੈਣ ਨੂੰ, ਚੱਕਰ ਤਾਂ ਮੈਨੂੰ ਪਿਆ
ਫਿਰ ਤੂੰ ਬਾਹਲਾ ਦਿਮਾਗ ਹੀ ਥੱਲੇ ਤੋੜਤਾ ਨਾ।
ਹੈਪੀ ਕਿੱਧਰ ਗਿਆ?
ਪੂਰੇ ਦਸ ਹਜ਼ਾਰ ਨਾਲ।
ਲੈ ਉਹ ਫਾੜ ਯਾਰ।
ਲੈ ਗਿਆ।
ਲੈ ਯਾਰ, ਹਜੇ ਵੀ ਫੜ।
ਹੂੰ ਹੂੰ
ਉਹ ਨਹੀਂ ਯਾਰ, ਨਹਿਰੂ ਯਾਰ, ਕਿਉਂ ਵੀਡੀਓ ਚੱਕਰ?
ਉਹ ਭੀੜ ਕੋਈ ਚੱਕਰ ਚ ਨਹੀਂ, ਜਿੰਨੇ ਅਗਲੇ ਨੇ ਆਖਿਆ ਹੈ, ਉਹ ਗੱਲ ਕੀਤੀ।
ਨਹੀਂ ਨਹੀਂ ਨਹੀਂ, ਆਪਾਂ ਐ ਨਹੀਂ ਤੈਨੂੰ ਨਹੀਂ ਨਾ ਉਹਨਾਂ ਨੂੰ ਆਪਾਂ ਆਖੇ ਨਾ ਤੈਨੂੰ, ਪਰ ਜਿੰਨ ਹਾਂ ਜਿੰਨੇ ਦੀ
ਇੱਕ ਵਾਰੀ ਲਾ ਦੇ ਪੱਕਾ ਕਰਕੇ ਯਾਰ।
ਪੱਕਾ ਕਰਕੇ ਯਾਰ ਬਈ ਮੈਂ ਕੀ ਲਾ ਦਿਆਂ ਹੁਣ ਦੱਸ।
ਚੀਜ਼ ਆ ਉਹਨੇ ਲੈ। ਹਾਂ ਉਹ ਵੀ ਬਾਈ ਆਖੇ ਦਾ ਇੱਕ ਵਾਰ ਲਾ ਦੇ ਲੈ ਬਸ, ਫਿਰ ਕਿਉਂ ਯਾਰ ਚੱਕਰ ਚ ਪਾਈ ਜਾਂਦੇ।
ਹੋਰ ਹਾਂ,
ਹਾਂ, ਉਹ ਆਂਦਾ ਇੱਕੋ ਹੀ ਵਾਰੀ ਹੈ।
ਉਹ ਠੀਕ ਹੈ ਫਿਰ।
ਹਾਂ
ਇਹਨਾਂ ਦਾ ਹੁਣ ਕੀ ਪਤਾ ਆਪਾਂ ਨੂੰ ਫੰਡਰ ਨਿਕਲਣਗਾ ਕਿ ਸੂਣ ਵਾਲਾ।
ਬਾਈ ਯਾਰ, ਇੱਕ ਦੀ ਆਪਾਂ ਤੈਨੂੰ ਆਖਤਾ, ਦੂਜੇ ਦਾ ਦੋ ਦੋ ਦੰਦ ਹੀ ਆਗੇ ਯਾਰ।
ਨਹੀਂ ਨਹੀਂ, ਇੱਕ ਦਾ ਤਾਂ ਬਾਈ ਕਹੀ ਜਾਂਦਾ ਹੈਗਾ ਵੀ ਦੂਜਿਆਂ ਦੀ।
ਹਾਂ ਬਾਈ ਕਹਿੰਦੇ ਜੇ ਦੂਜੇ ਦਾ ਪੱਠਾ ਹੀ ਦੋ ਦੋ ਦੰਦ ਆ ਹੈ ਪੂਰੇ ਤੇਰਾਂ ਹਜ਼ਾਰ ਨੂੰ ਯਾਰ।
ਲਾਸਟ ਕੀ ਆ ਨਾ ਯਾਰ, ਲਾਸਟ ਕੀ ਆ ਨਾ? ਆ ਲੈ ਫੜ,
ਇਹ ਉਹ ਇੱਕ ਦਾ ਤਾਂ ਆਪਾਂ ਆਖੀ ਜਾਂਦੇ ਉਹ
ਇੱਧਰ ਗੱਲ ਸੁਣ ਲੈ ਇੱਕ ਹੁਣ।
ਆ ਇੱਕ ਤੇ ਹੈਗੀ ਆ ਨਾ, ਹੁਣ ਗੱਲ ਹੈਗੀ ਆ ਨੇ।
ਉਹ ਜੱਗੀ ਉਹਨਾਂ ਵਾਲੀ ਜਾਂਦਾ ਲੈ। ਨਹੀਂ ਜੇ
ਜੱਗੀ ਬਿਨਾਂ ਸਿਰੇ ਨਹੀਂ ਲੱਗਣਾ।
ਚੌੜ ਜੇ ਤੂੰ ਨਾ
ਹਾਂ
ਕਰੀ ਜਾਂਦੇ ਕੋਈ ਨਹੀਂ।
ਸੌਦਾ ਹੋ ਜੇ।
ਨਹੀਂ ਯਾਰ, ਹਾਂ ਉਹ ਤੇ ਲਈਆਂ
ਏਕਲਾ ਨੂੰ ਓਏ,
ਸਾਢੇ ਦਸ ਨੂੰ ਯਾਰ
ਚੱਲ ਏਕਲਾ ਨੂੰ ਕਰ ਦੇ
ਜਦੋਂ ਗੱਲ ਹੋਈ ਜਾਂਦੀ ਹੈ ਯਾਰ।
ਬਸ ਨੂੰ ਉਂਗਲਾਂ ਨੂੰ।
ਹੋਰ ਕੀ ਆ ਕਿੱਥੇ ਮੈਨੂੰ ਸਮਝਾ
ਜਾਂ ਹੋ ਗਈਆਂ, ਹੋ ਗਈਆਂ ਯਾਰ, ਇੱਕ ਲੱਖ ਹੋ ਗਈਆਂ, ਹੋਰ ਤੇਤੀ ਹਜ਼ਾਰ ਨੂੰ ਹੋ ਗਈਆਂ ਵੀਰੇ।
ਓਏ ਏਕਲਾ ਨੂੰ ਹੋ ਗਈਆਂ, ਚੱਲ
ਦੇਖ ਲੈ ਕਿੰਨਾ ਹੁੰਦਾ।
ਬਸ ਕੁਛ ਨੀ ਕਿੰਨਾ, ਮੈਨੂੰ ਨਹੀਂ ਪਤਾ
ਤੇਤੀ ਹਜ਼ਾਰ ਦੀਆਂ ਹੋ ਗਈਆਂ ਯਾਰ।
ਉਹ ਇੱਕ ਦਾ ਹੁੰਦਾ ਕਿੰਨਾ ਉਹ ਆਂਦਾ?
ਕਿੰਨਾ, ਸਾਨੂੰ ਨਹੀਂ ਇੱਕ ਲੱਖ ਦਾ ਪਤਾ।
ਏਕਲਾਂ ਦਾ ਸਾਨੂੰ ਨਹੀਂ ਆਖ ਪਤਾ ਤੇ ਤੇਤੀ ਹਜ਼ਾਰ ਦੀਆਂ ਹੋ ਗਈਆਂ ਤਿੰਨੇ।
ਸਾਨੂੰ ਪਤਾ ਗਿਆਰਾਂ ਹਜ਼ਾਰ ਹੁੰਦਾ।
ਓਏ ਉਹ ਪੁੱਛੀ ਜਾਂਦੇ ਆ।
ਇੱਕ ਦਾ ਹੋ ਗਿਆ ਗਿਆਰਾਂ ਹਜ਼ਾਰ।
ਗਿਆਰਾਂ ਗਿਆਰਾਂ ਹਜ਼ਾਰ ਹੋ ਗਿਆ।
ਹਾਂ, ਹੋ ਗਿਆ ਬਾਈ ਤੇਤੀ ਹਜ਼ਾਰ ਬਾਈ।
ਤੇਤੀ।
ਉਹ ਯਾਰ ਹਾਂ
ਮੈਂ ਪੜਿਆ ਨਹੀਂ, ਮੈਂ ਅਨਪੜ੍ਹ।
ਪੈਸੇ ਪਾ ਬਾਈ। ਉਹ ਯਾਰ ਫਰਕ ਨਹੀਂ ਤੇਰਾ ਨਿਕਲਦਾ ਮੈਥੋਂ, ਨਹੀਂ ਤੇਰਾ ਪੂਰਾ ਆਇਆ, ਮੈਂ ਬੁੱਢਾ ਹੋ ਗਿਆ।
ਉਹ ਬੱਬੂ ਨੂੰ ਦੱਸੀ ਜਾਂਦਾ। ਨਹੀਂ ਮੇਰੀ ਗੱਲ ਸੁਣ, ਨਹੀਂ ਪੰਜੀ ਨਹੀਂ ਮੈਂ ਮੈਂ ਫਰਕ ਪੈਂਦੀ ਹੈ ਨਾ।
ਇੱਕ ਰੁਪਿਆ ਨਹੀਂ ਪੈਣਾ ਬਈ, ਲਿਖਾਈ ਆਪੋ ਆਪਣੀ ਯਾਰ, ਕੁਛ ਕਰੀ
ਆ ਛੋਟੀ ਫਾੜ, ਫਿਰ ਸੌਦਾ ਸਹੀ ਹੋਊਗਾ।
ਆਪੋ ਆਪਣੀ ਆਪੋ।
ਜਾਂਦੇ ਦੇ ਦੇ ਬੱਬੂ। ਦੇ ਤੀਆਂ ਹੁਣ ਕਿਵੇਂ ਹੋਰ ਤੂੰ ਕਿਸੇ ਖਾਤਾ ਦੱਸ ਨਾ।
ਚੱਲ ਦੇ ਦੇ ਯਾਰ, ਦੇ ਯਾਰ, ਦੇ ਦੇ ਪਰੇ, ਕੋਈ ਨਹੀਂ, ਜਾਣ ਦੇ।
ਖਾਤਾ ਤੇ ਫਿਰ ਉੱਤੇ ਪਵਾ ਦਿਓ ਕੁਝ ਦੇ ਲੱਗ ਜਾਏ
ਕੁਛ ਨਾ ਕਿ ਦੇਉਂਗੇ,
ਖਾਤਾ ਦਾ ਭੂਆ ਦਿਓ ਕਹਿੰਦਾ
ਕੁਛ ਨਾ ਕਿ ਦੇਉਂਗੇ।
ਬਈ ਦੇ ਪਾਉਣਾ।
ਖਾਤਾ ਖੁਲਾ ਲਓ।
ਪਾ ਫਿਰ ਖਾਤੇ 'ਚ। ਆ ਜਾਓ ਬਾਈ।
ਲਓ ਵੀ ਖਾਤੇ 'ਚ ਪਾਉਣੇ ਆ ਤੇ ਤਿੰਨ ਪੱਠਾਂ ਤੁਹਾਨੂੰ ਦਿਖਾ ਦਿੰਨੇ ਆ।
ਕਿਹੜੀਆਂ ਬੱਕ
ਦੋ ਦੋ ਦੰਦ ਪੱਠਾਂ ਤੇ ਆ ਪਰਲੀ ਵੀ ਖਿੱਚੀ ਬਾਈ ਉਰੇ ਨੂੰ।
ਹਾਂ ਤਿੰਨੇ
ਆਹ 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 ਵੀਰੇ, ਲੈ ਕਰਮ ਵਾਲੀ ਇੱਧਰ ਆ।
ਹਾਂ ਉਰੇ ਨੂੰ ਖਿੱਚ ਲੈ, ਇਹਨੂੰ ਵੀ ਵਿਖਾ ਦੇ।
ਲੈ ਵੀ ਕਰੀ ਸਾਹਮਣੇ।
ਸਾਨੂੰ ਹੋਰ ਥਾਂ ਪੈ
ਲਓ ਵੀ ਆਹ ਬੱਕਰੀਆਂ ਦਾ ਤਿੰਨਾਂ ਦਾ ਪੱਠਾਂ ਦਾ ਸੌਦਾ ਹੋਇਆ।
ਲਓ ਤਿੰਨ ਬੱਕਰੀਆਂ ਦਾ ਸੌਦਾ ਹੋਇਆ ਦੋਸਤੋ।
ਲੈ ਵੀਰੇ,
ਠੀਕ ਆ ਬਾਈ, ਦੂਜੀ ਵੀ ਕੱਢ ਕੇ ਵਿਖਾ ਦੇ ਇੱਧਰ, ਸਾਰੀਆਂ ਵਿਖਾ ਦੇ।
ਤੇ ਹਾਂ
ਲੈ ਭਰਾ, ਦੋ
ਗਿਆਰਾਂ ਗਿਆਰਾਂ ਹਜ਼ਾਰ ਨੂੰ ਹੋ ਗਿਆ ਤਿੰਨ ਪੱਠਾਂ ਦਾ,
ਗਿਆਰਾਂ ਗਿਆਰਾਂ ਹਜ਼ਾਰ ਦਾ
ਇਹ ਸਾਰੀ ਵੀਰੇ।
ਦੋ ਦੋ ਦੰਦ ਆ, ਤੇਤੀ ਹਜ਼ਾਰ ਦੀਆਂ।
ਸੌਦਾ ਹੋਇਆ ਦੋਸਤੋ ਤਿੰਨ ਨਗਾਂ ਦਾ, ਤੇ ਬਹੁਤ ਹੀ ਵਧੀਆ ਸੌਦਾ ਸਿਰੇ ਹੋਇਆ ਲੱਗਿਆ ਦੋਸਤੋ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ।
ਆ ਚਾਰ ਆ ਦੰਦ ਮੈਨੂੰ ਲੱਗਦੀ।
ਚਲੋ ਹੋ ਗਿਆ ਕੰਮ।
ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਚਲੋ ਸਹੀ ਆ, ਬਹੁਤ ਵਧੀਆ ਸੌਦਾ ਹੋ ਗਿਆ ਬਾਈ।
ਤੇ ਬਹੁਤ ਵਧੀਆ ਸੌਦਾ ਆਇਆ ਦੋਸਤੋ
ਕਿਹੜਾ ਪਿੰਡ ਆ ਵੀਰ ਜੀ ਆਪਣਾ?
ਮੇਰਾ ਪਿੰਡ ਸਿਵੀਆਂ ਬਾਈ।
ਸਿਵੀਆਂ। ਤੇ ਬਾਈ ਇਹ ਮੁਕਤਸਰ ਵਾਲੇ ਨੇ ਲਈਆਂ?
ਸੀਵੇਂ ਵਾਲੇ।
ਹਾਂ, ਮੁਕਤਸਰ, ਮੇਰੇ ਪਿੰਡ ਦਾ ਹੀ ਮੁਕਤਸਰ ਰਹਿਣ ਲੱਗਾ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਠੀਕ
ਚਲੋ ਗੂਗਲ ਪੇ ਕਰ ਦਿਓ।
ਪੈਸੇ ਦੋਸਤੋ ਬਾਈ ਨੇ ਗੂਗਲ ਪੇ ਕਰਨੇ ਆ। ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ ਪਿੰਡ ਸੋਲਾਂ ਬੱਕਰਾ ਮੰਡੀ ਦੇ ਹਰ ਐਤਵਾਰ।
ਉਹ ਕਿੱਧਰ ਗਿਆ ਆਹੋ ਹੈਪੀ?
ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰਦੇ ਜ਼ਰੂਰ ਸ਼ੇਅਰ।
ਲੈ ਯਾਰ, ਪਾਵਰ ਬੈਂਕ ਲਾ ਕੇ ਮੂੰਹ ਪਾ ਕੇ ਤੇ ਜੀਪ ਲੈ ਗਿਆ।
ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਪਿੰਡ ਸੋਲਾਂ ਬੱਕਰਾ ਮੰਡੀ ਦੇ। ਤੇ ਬਹੁਤ ਹੀ ਰੌਣਕ ਮੇਲਾ ਹੁੰਦਾ ਦੋਸਤੋ।